ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਅਧਿਆਇ 2। ਗੁਰਪ੍ਰੀਤ ਦਾ ਜਨਮ ਤੇ ਬਚਪਨ। ਰਵਿੰਦਰਨਾਥ ਟੈਗੋਰ ਨੇ ਕਿਹਾ ਕਿ ਹਰ ਨਵਾਂ ਜੰਮਣ ਵਾਲਾ ਬੱਚਾ ਇਹ ਸੁਨੇਹਾ ਲੈ ਕੇ ਆਉਂਦਾ ਕਿ ਰੱਬ ਅਜੇ ਮਨੁੱਖ ਤੋਂ ਨਿਰਾਸ਼ ਨਹੀਂ ਹੋਇਆ ਤੇ ਉਸਨੇ ਰੱਬ ਦੀ ਇਹ ਆਸ ਪੂਰੀ ਕਰਨੀ ਹੈ ਕਿ ਜਿਹੜਾ ਬੱਚਾ ਵੀ ਉਸਨੇ ਬਣਾਇਆ ਹੈ ਉਹ ਅਜਿਹਾ ਹੋਣਹਾਰ ਨਿਕਲੇਗਾ ਕਿ ਉਹ ਸੰਸਾਰ ਦੀ ਵਿਗੜੀ ਹੋਈ ਨੂੰ ਬਣਾ ਦੇਵੇਗਾ। ਸਰਦਾਰ ਗੁਰਪ੍ਰੀਤ ਸਿੰਘ ਦਾ ਜਨਮ 9 ਅਗਸਤ 1976 ਨੂੰ ਆਪਣੇ ਨਾਨਕੇ ਪਿੰਡ ਕੋਠੇ ਰਹਾਲਾ ਜਗਰਾਉਂ ਵਿਖੇ ਮਾਤਾ ਸਰਦਾਰਨੀ ਸੁਖਦਰਸ਼ਨ ਕੌਰ ਤੇ ਪਿਤਾ ਸਰਦਾਰ ਜੋਗਿੰਦਰ ਸਿੰਘ ਦੇ ਘਰ ਹੋਇਆ। ਪਹਿਲੇ ਸਮਿਆਂ ਵਿੱਚ ਇਹ ਆਮ ਰਿਵਾਜ ਸੀ ਕਿ ਪਹਿਲੇ ਬੱਚੇ ਦੀ ਪੈਦਾਇਸ਼ ਪੇਕੇ ਘਰ ਹੀ ਹੁੰਦੀ ਸੀ। ਉਹਨਾਂ ਦੇ ਨਾਨਾ ਜੀ ਦਾ ਨਾਮ ਸਰਦਾਰ ਭਾਗ ਸਿੰਘ ਗਿੱਲ ਤੇ ਨਾਨੀ ਦਾ ਨਾਮ ਸਰਦਾਰਨੀ ਰਣਜੀਤ ਕੌਰ ਸੀ। ਗੁਰਪ੍ਰੀਤ ਸਿੰਘ ਨੇ ਆਪਣੇ ਨਾਨਾ ਜੀ ਨੂੰ ਨਹੀਂ ਦੇਖਿਆ ਕਿਉਂਕਿ ਉਹ ਉਹਨਾਂ ਦੇ ਜਨਮ ਤੋਂ ਪਹਿਲਾਂ ਹੀ ਅਕਾਲ ਚਲਾਣਾ ਕਰ ਗਏ ਸੀ। ਰਾਮ ਗਇਓ ਰਾਵਨ ਗਇਓ ਜਾ ਕੋ ਬਹੁ ਪਰਵਾਰ, ਕਹੁ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਆਪ ਜੀ ਦੇ ਮਾਮਾ ਜੀ ਦਾ ਨਾਮ ਸਰਦਾਰ ਹਰਜਿੰਦਰ ਸਿੰਘ ਗਿੱਲ ਤੇ ਮਾਮੀ ਜੀ ਦਾ ਨਾਮ ਸਰਦਾਰਨੀ ਅਮਰਪਾਲ ਕੌਰ ਹੈ। ਆਪ ਜੀ ਦੇ ਚਾਰ ਮਾਮੇ ਹਨ: ਸਰਦਾਰ ਹਰਜਿੰਦਰ ਸਿੰਘ ਗਿੱਲ, ਸਰਦਾਰ ਇਕਬਾਲ ਸਿੰਘ, ਸਰਦਾਰ ਸੁਖਚੈਨ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ। ਨਾਨਕੇ ਪਰਿਵਾਰ ਕੋਲ ਜ਼ਮੀਨ ਜਾਇਦਾਦ, ਗੱਡੀਆਂ, ਟਰੈਕਟਰ ਸੀ। ਆਰਥਿਕ ਤੌਰ ਤੇ ਤਕੜਾ ਪਰਿਵਾਰ ਸੀ। ਗੁਰਪ੍ਰੀਤ ਸਿੰਘ ਦਾ ਘਰ ਦਾ ਨਾਮ ਮਿੰਟੂ ਸੀ। ਜਿੱਥੇ ਸਾਰੇ ਉਹਨਾਂ ਨੂੰ ਮਿੰਟੂ ਕਹਿ ਕੇ ਬੁਲਾਉਂਦੇ ਸਨ, ਉੱਥੇ ਉਹਨਾਂ ਦੇ ਮਾਮਾ ਜੀ ਸਰਦਾਰ ਹਰਜਿੰਦਰ ਸਿੰਘ ਗਿੱਲ ਉਹਨਾਂ ਨੂੰ ਲਾਡ ਪਿਆਰ ਨਾਲ ਗੁਰੀ ਕਹਿ ਕੇ ਬੁਲਾਉਂਦੇ ਸਨ। ਸਰਦਾਰ ਗੁਰਪ੍ਰੀਤ ਸਿੰਘ ਜੀ ਦੇ ਦੋ ਭਰਾ ਹੋਰ ਹਨ, ਜਿਨ੍ਹਾਂ ਦੇ ਨਾਮ ਹਨ ਸਰਦਾਰ ਹਰਪ੍ਰੀਤ ਸਿੰਘ ਤੇ ਸਰਦਾਰ ਇਕਵਿੰਦਰਜੀਤ ਸਿੰਘ। ਇਹਨਾਂ ਦੇ ਮਾਮਾ ਜੀ ਦੇ ਬੇਟੇ ਦਾ ਨਾਮ ਸਰਦਾਰ ਤਜਿੰਦਰਪਾਲ ਸਿੰਘ ਗਿੱਲ ਹੈ, ਜੋ ਆਪਣੇ ਪਿੰਡ ਦੇ ਸਾਬਕਾ ਸਰਪੰਚ ਰਹਿ ਚੁੱਕੇ ਹਨ। ਆਪ ਜੀ ਦਾ ਦਾਦਕਾ ਪਿੰਡ ਹਸਨਪੁਰ ਲੁਧਿਆਣਾ ਵਿਖੇ ਹੈ। ਜਿੱਥੇ ਨਾਨਕਾ ਪਰਿਵਾਰ ਆਰਥਿਕ ਤੌਰ ਤੇ ਖੁਸ਼ਹਾਲ ਸੀ, ਉੱਥੇ ਦਾਦਕਾ ਪਰਿਵਾਰ ਦੀ ਆਰਥਿਕ ਹਾਲਤ ਜ਼ਿਆਦਾ ਚੰਗੀ ਨਹੀਂ ਸੀ। ਆਪ ਜੀ ਦੇ ਪਿਤਾ ਜੀ ਫੌਜ ਵਿੱਚ ਨੌਕਰੀ ਕਰਦੇ ਸਨ, ਜਿਨ੍ਹਾਂ ਦੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਹੁੰਦਾ ਸੀ। ਗੁਰਪ੍ਰੀਤ ਸਿੰਘ ਦਾ ਨਾਨਕਾ ਪਰਿਵਾਰ ਉਸ ਨੂੰ ਬਹੁਤ ਪਿਆਰ ਕਰਦਾ ਸੀ, ਜਿਸ ਕਰਕੇ ਉਹਨਾਂ ਨੇ ਉਸ ਨੂੰ ਉੱਥੇ ਹੀ ਆਪਣੇ ਕੋਲ ਰੱਖ ਲਿਆ ਸੀ। ਬਚਪਨ ਵਿੱਚ ਗੁਰਪ੍ਰੀਤ ਸਿੰਘ ਸ਼ਰਾਰਤੀ ਸੁਭਾਅ ਦੇ ਸਨ। ਕਦੇ ਕਿਸੇ ਬੱਚੇ ਨੂੰ ਛੇੜਨਾ, ਕਦੇ ਕਿਸੇ ਦੇ ਚੁੰਡੀ ਵੱਢ ਦੇਣੀ ਤੇ ਕਦੇ ਬੱਚਿਆਂ ਨਾਲ ਖੇਡਦੇ ਸਮੇਂ ਲੜਾਈ ਝਗੜਾ ਕਰਨਾ ਤੇ ਫਿਰ ਘਰੋਂ ਝਿੜਕਾਂ ਵੀ ਖਾਣੀਆਂ। ਪਰੰਤੂ ਬੱਚੇ ਝਿੜਕਾਂ ਥੱਪੜਾਂ ਦੀ ਪਰਵਾਹ ਕਿੱਥੇ ਕਰਦੇ। ਦੋ ਪਹੀਆਂ ਵਿਸਰ ਗਈਆਂ, ਸਦਕੇ ਮੇਰੀ ਢੂਈ ਦੇ ਜਿਹਨੇ ਸਹਿ ਲਈਆਂ ਵਰਗੀ ਗੱਲ ਬੱਚਿਆਂ ਦੀ ਹੁੰਦੀ। ਉਹਨਾਂ ਦਿਨਾਂ ਵਿੱਚ ਲੋਕਾਂ ਵਿੱਚ ਪ੍ਰੇਮ ਪਿਆਰ, ਅਪਣੱਤ ਤੇ ਮੋਹ ਹੁੰਦਾ ਸੀ, ਵਿਸ਼ੇਸ਼ ਕਰਕੇ ਪਿੰਡਾਂ ਵਿੱਚ। ਜੇ ਕਿਧਰੇ ਕਿਸੇ ਦਾ ਬੱਚਾ ਸ਼ਰਾਰਤ ਕਰ ਵੀ ਦਿੰਦਾ ਸੀ ਤਾਂ ਲੋਕ ਗੁੱਸਾ ਨਹੀਂ ਕਰਦੇ ਸੀ, ਹੱਸ ਕੇ ਟਾਲ ਦਿੰਦੇ ਸਨ। ਬਹੁਤ ਵੱਡੀ ਗਲਤੀ ਕਰਨ ਤੇ ਜਿਵੇਂ ਆਪਣੇ ਬੱਚੇ ਨੂੰ ਕੁੱਟਦੇ ਸੀ, ਉਵੇਂ ਹੀ ਦੂਸਰੇ ਦੇ ਬੱਚੇ ਨੂੰ ਵੀ ਥੱਪੜ ਮਾਰ ਦਿੰਦੇ ਸਨ ਜਾਂ ਘੂਰ ਦਿੰਦੇ ਸਨ। ਕੋਈ ਬੁਰਾ ਨਹੀਂ ਮਨਾਉਂਦਾ ਸੀ, ਸਗੋਂ ਬੱਚਿਆਂ ਨੂੰ ਇਹ ਕਹਿੰਦਾ ਸੀ ਕਿ ਚੰਗਾ ਹੋਇਆ, ਤੁਸੀਂ ਠੀਕ ਹੀ ਤਾਂ ਹੋਣਾ। ਕਿਸੇ ਦਾ ਦੋਹਤਾ ਸਾਰੇ ਪਿੰਡ ਦਾ ਦੋਹਤਾ ਹੁੰਦਾ ਸੀ, ਕਿਸੇ ਦੀ ਭੂਆ ਸਾਰਿਆਂ ਦੀ ਭੂਆ ਹੁੰਦੀ। ਲੋਕਾਂ ਵਿੱਚ ਬੜਾ ਨਿੱਘਾ ਰਿਸ਼ਤਾ ਹੁੰਦਾ।
ਇੱਕ ਦੂਜੇ ਦੇ ਦੁੱਖ ਸੁੱਖ ਤੇ ਲੋਕ ਸੱਚੇ ਦਿਲੋਂ ਭਾਈਵਾਲ ਹੁੰਦੇ ਸਨ। ਇੱਕ ਦੂਜੇ ਦੀ ਸਹਾਇਤਾ ਕਰਕੇ ਖੁਸ਼ ਹੁੰਦੇ, ਇੱਕ ਦੂਜੇ ਨੂੰ ਮਿਲ ਕੇ ਫੁੱਲਾਂ ਦੀ ਤਰ੍ਹਾਂ ਖਿੜ ਜਾਂਦੇ ਸਨ। ਰਿਸ਼ਤੇਦਾਰਾਂ ਕੋਲ ਗਏ ਬੱਚੇ, ਜਵਾਨ ਤੇ ਬਜ਼ੁਰਗ ਕਈ ਕਈ ਦਿਨ ਉਹਨਾਂ ਕੋਲ ਰਹਿ ਕੇ ਆਉਂਦੇ ਸਨ। ਅੱਜ ਵਾਂਗ ਨਹੀਂ ਕਿ ਨਾ ਰਹਿਣ ਵਾਲੇ ਕੋਲ ਤੇ ਨਾ ਰੱਖਣ ਵਾਲੇ ਕੋਲ ਸਮਾਂ ਹੈ। ਹੁਣ ਤਾਂ ਹਾਲ ਇਹ ਹੈ ਕਿ ਮੂੰਹ ਤੇ ਮੁਸਕਰਾਹਟ ਲਿਆ ਕੇ ਮਿਲਣਗੇ ਤੇ ਮਨ ਵਿੱਚ ਕਹਿਣਗੇ, ਪਤਾ ਨਹੀਂ ਇਹ ਕਿਉਂ ਆ ਗਿਆ, ਕਦੋਂ ਜਾਵੇਗਾ, ਮੇਰਾ ਸਮਾਂ ਬਰਬਾਦ ਕਰੇਗਾ। ਗੁਰਪ੍ਰੀਤ ਸਿੰਘ ਤਾਂ ਰਹਿੰਦੇ ਹੀ ਆਪਣੇ ਨਾਨਕੇ ਪਿੰਡ ਸੀ। ਜਿਹੜੇ ਬੱਚੇ ਆਪਣੇ ਦਾਦਕੇ ਪਰਿਵਾਰ ਵਿੱਚ ਰਹਿੰਦੇ ਸੀ, ਉਹ ਗਰਮੀਆਂ ਦੀਆਂ ਛੁੱਟੀਆਂ ਦੀ ਬੇਸਬਰੀ ਨਾਲ ਉਡੀਕ ਕਰਦੇ ਸਨ ਕਿ ਕਦੋਂ ਸਕੂਲ ਵਿੱਚ ਛੁੱਟੀਆਂ ਹੋਣ ਤੇ ਉਹ ਆਪਣੇ ਨਾਨਕੇ ਜਾਣ। ਨਾਨਾ ਨਾਨੀ, ਮਾਮਿਆਂ ਤੇ ਮਾਸੀਆਂ ਨੂੰ ਉਹਨਾਂ ਦੇ ਆਉਣ ਤੇ ਚਾਅ ਚੜ੍ਹ ਜਾਂਦਾ ਸੀ। ਮਿੰਟੂ ਆਪਣੇ ਨਾਨਕੇ ਪਰਿਵਾਰ ਦਾ ਕੁਝ ਜ਼ਿਆਦਾ ਹੀ ਲਾਡਲਾ ਸੀ। ਕੋਠੇ ਰਹਾਲਾ ਨਾਨਕੇ ਪਿੰਡ ਦੇ ਖੇਤਾਂ ਵਿੱਚ ਸੋਹਣੀਆਂ ਲਹਿਰਾਉਂਦੀਆਂ ਫਸਲਾਂ ਵਿੱਚ ਉਹ ਆਪਣੇ ਹਾਣੀ ਮੁੰਡਿਆਂ ਨਾਲ ਘੁੰਮਦਾ ਫਿਰਦਾ। ਗਰਮੀਆਂ ਦੇ ਦਿਨਾਂ ਵਿੱਚ ਸਾਰੇ ਬੱਚਿਆਂ ਨੇ ਟਿਊਬਵੈੱਲਾਂ ਤੇ ਹੀ ਨਹਾ ਲੈਣਾ, ਕਦੇ ਪਾਣੀ ਦੇ ਝੱਲੇ ਵਿੱਚ ਲੱਤਾਂ ਲਮਕਾ ਕੇ ਬੈਠੇ ਰਹਿਣਾ। ਪਿੰਡ ਦੇ ਖੂਹ, ਟੋਭੇ, ਰੂੜੀਆਂ, ਗੁਹਾਰ, ਤੂੜੀ ਦੇ ਕੁੱਪਾਂ, ਪਿੱਪਲ, ਬਰੋਟੇ, ਬੇਰੀਆਂ, ਕਿੱਕਰਾਂ ਦੇ ਰੁੱਖਾਂ ਉੱਤੇ ਚੜ੍ਹਨਾ, ਕਦੇ ਉਹਨਾਂ ਦੀਆਂ ਟਾਹਣੀਆਂ ਨਾਲ ਝੂਟਦਿਆਂ ਬਚਪਨ ਦੇ ਦਿਨ ਗੁਰਪ੍ਰੀਤ ਸਿੰਘ ਨੇ ਆਪਣੇ ਸਾਥੀਆਂ ਨਾਲ ਬਿਤਾਏ। ਕਦੇ ਮਿੱਟੀ ਵਿੱਚ ਖੇਡਦਿਆਂ ਮਿੱਟੀ ਨਾਲ ਲਿਬੜ ਜਾਣਾ ਤੇ ਕਦੇ ਪਾਣੀ ਲੱਗੇ ਖੇਤਾਂ ਵਿੱਚ ਵੱਟਾਂ ਉੱਤੇ ਤੁਰਦਿਆਂ ਤਿਲਕ ਜਾਣਾ, ਫਿਰ ਉੱਠ ਕੇ ਵੱਟ ਤੇ ਤੁਰਨਾ ਸ਼ੁਰੂ ਕਰ ਦੇਣਾ ਗੁਰੀ ਨੂੰ ਬਾਕੀ ਬੱਚਿਆਂ ਵਾਂਗ ਬੜਾ ਚੰਗਾ ਲੱਗਦਾ। ਇਹ ਅਕਸਰ ਕਿਹਾ ਜਾਂਦਾ ਕਿ ਰੱਬ ਨੇ ਤਾਂ ਪਿੰਡ ਹੀ ਬਣਾਏ ਸੀ, ਮਨੁੱਖ ਨੇ ਸ਼ਹਿਰ ਬਣਾ ਲਏ। ਆਪਣੇ ਨਾਨਕੇ ਪਿੰਡ ਦੀ ਮਿੱਟੀ ਦੀ ਖੁਸ਼ਬੂ ਤੇ ਨਾਨਕੇ ਪਰਿਵਾਰ ਦਾ ਪਿਆਰ ਗੁਰੀ ਨੂੰ ਖੇੜੇ ਵਿੱਚ ਰੱਖਦਾ। ਉਹ ਖੁਸ਼ ਰਹਿੰਦਾ। ਕਾਦਰ ਦੀ ਸਿਰਜੀ ਕੁਦਰਤ ਵਿੱਚ ਰਹਿੰਦਿਆਂ ਉਂਝ ਵੀ ਬੰਦਾ ਖੇੜੇ ਵਿੱਚ ਰਹਿੰਦਾ ਹੈ। ਕਾਦਰ, ਕੁਦਰਤ ਤੇ ਮਨੁੱਖ ਦਾ ਆਪਸ ਵਿੱਚ ਬਹੁਤ ਗੂੜ੍ਹਾ ਰਿਸ਼ਤਾ ਹੈ। ਮਿੱਟੀ ਦਾ ਵੀ ਮਨੁੱਖ ਨਾਲ ਅਟੁੱਟ ਰਿਸ਼ਤਾ ਹੈ। ਮਿੱਟੀ ਵਿੱਚੋਂ ਹੀ ਸਾਰਾ ਕੁਝ ਉਤਪੰਨ ਹੁੰਦਾ ਹੈ। ਬੱਚਾ ਬਚਪਨ ਵਿੱਚ ਮਿੱਟੀ ਵਿੱਚ ਹੀ ਖੇਡਦਾ ਹੈ। ਮਿੱਟੀ ਵਿੱਚੋਂ ਹੀ ਸਾਰੀਆਂ ਫਸਲਾਂ, ਫਲ, ਫਰੂਟ ਪੈਦਾ ਹੁੰਦਾ ਹੈ, ਜਿਸ ਨੂੰ ਖਾ ਕੇ ਜੀਵ ਜਿਉਂਦਾ ਹੈ। ਹੁਣ ਚਾਹੇ ਔਰਤਾਂ ਆਪਣੇ ਬੱਚਿਆਂ ਨੂੰ ਮਿੱਟੀ ਵਿੱਚ ਖੇਡਣ ਨਹੀਂ ਦਿੰਦੀਆਂ ਕਿ ਬੱਚੇ ਦੇ ਕੱਪੜੇ ਖਰਾਬ ਹੋ ਜਾਣਗੇ। ਮਿੱਟੀ ਨਾਲ ਜੁੜਿਆ ਤੇ ਕੁਦਰਤ ਦੀ ਗੋਦ ਦਾ ਨਿੱਘ ਮਾਣਨ ਵਾਲਾ ਇਨਸਾਨ ਹਮੇਸ਼ਾ ਰੱਬ ਦੇ ਨੇੜੇ ਹੁੰਦਾ ਹੈ। ਇਸੇ ਲਈ ਕਿਹਾ ਗਿਆ ਹੈ ਕਿ ਪਿੰਡਾਂ ਵਿੱਚ ਰੱਬ ਵਸਦਾ। ਪਰਮਾਤਮਾ ਨੇ ਬੰਦੇ ਨੂੰ ਚਿੱਟੀ ਕਣਕਵੰਨੀ ਤੇ ਕਾਲੀ ਮਿੱਟੀ ਨਾਲ ਸਿਰਜਿਆ ਹੈ। ਮਿੱਟੀ ਮਿੱਟੀ ਤੋਂ ਜਨਮ ਲੈਂਦੀ ਹੈ। ਇਹੀ ਮਿੱਟੀ ਮਿੱਟੀ ਤੋਂ ਹੀ ਮਿੱਟੀ ਲੈ ਕੇ ਮਿੱਟੀ ਉੱਪਰ ਹੀ ਵੱਡੀਆਂ ਵੱਡੀਆਂ ਇਮਾਰਤਾਂ, ਸ਼ਾਹੀ ਮਹੱਲ ਤੇ ਆਕਾਸ਼ ਨੂੰ ਛੂੰਹਦੇ ਮੀਨਾਰ ਉਸਾਰਦੀ ਹੈ। ਮਿੱਟੀ ਮਿੱਟੀ ਵਿੱਚੋਂ ਹੀ ਫੁੱਲ ਉਗਾ ਕੇ ਵਾਤਾਵਰਨ ਨੂੰ ਸੁੰਦਰ ਤੇ ਖੁਸ਼ਬੂਦਾਰ ਬਣਾਉਂਦੀ ਹੈ ਤੇ ਉਹਨਾਂ ਫੁੱਲਾਂ ਨੂੰ ਮਿੱਟੀ ਦੇ ਬਣਾਏ ਹੋਏ ਦੇਵੀ ਦੇਵਤਿਆਂ ਦੇ ਬੁੱਤਾਂ ਅੱਗੇ ਚੜ੍ਹਾਉਂਦੀ ਹੈ। ਆਪਣੇ ਪੂਰੇ ਜੀਵਨ ਵਿੱਚ ਇਹ ਮਿੱਟੀ ਦਾ ਪੁਤਲਾ ਮਿੱਟੀ ਤੋਂ ਕੁਝ ਨਾ ਕੁਝ ਸਿਰਜਦਾ ਰਹਿੰਦਾ ਹੈ। ਇਸ ਮਿੱਟੀ ਦੇ ਬਣੇ ਬੰਦੇ ਨੇ ਧਰਤੀ ਦੀ ਮਿੱਟੀ ਉੱਤੇ ਸਦਾ ਨਹੀਂ ਰਹਿਣਾ। ਸਾਰਾ ਕੁਝ ਸਮਝਦੇ ਹੋਏ ਵੀ ਇਹ ਮਿੱਟੀ ਕੰਨਾਂ ਮੁੱਢ ਮਾਰ ਛੱਡਦੀ ਹੈ ਤੇ ਹਉਮੈ ਵਿੱਚ ਘੁੰਮਦੀ ਰਹਿੰਦੀ ਹੈ। ਗੁਰਬਾਣੀ ਵਿੱਚ ਬੜਾ ਸੁੰਦਰ ਲਿਖਿਆ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ, ਦੋਹਰਿਓ ਫਿਰਤ ਹੈ ਰਹਾਉ, ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਅਖੀਰ ਇਸ ਮਿੱਟੀ ਵਿੱਚੋਂ ਜਦ ਇਲਾਹੀ ਜੋਤ ਨਿਕਲ ਜਾਂਦੀ ਹੈ ਤਾਂ ਇਹ ਮਿੱਟੀ ਹਮੇਸ਼ਾ ਲਈ ਮਿੱਟੀ ਵਿੱਚ ਮਿਲ ਜਾਂਦੀ ਹੈ।
ਮਿੱਟੀ ਤੋਂ ਬਿਨਾਂ ਮਨੁੱਖ ਦੀ ਹੋਂਦ ਅਸੰਭਵ ਹੈ। ਜਦੋਂ ਕੋਈ ਬੰਦਾ ਕਿਸੇ ਧਾਰਮਿਕ ਸਥਾਨ ਤੇ ਜਾਂਦਾ ਹੈ ਤਾਂ ਉੱਥੋਂ ਦੀ ਮਿੱਟੀ, ਜਿਸ ਨੂੰ ਚਰਨ ਧੂੜ ਕਿਹਾ ਜਾਂਦਾ ਹੈ, ਆਪਣੇ ਮਸਤਕ ਤੇ ਲਾ ਕੇ ਆਪਣੇ ਧੰਨ ਭਾਗ ਸਮਝਦਾ ਹੈ। ਮਿਸਾਲ ਦੇ ਤੌਰ ਤੇ ਜਦੋਂ ਲੋਕ ਪਾਕਿਸਤਾਨ ਨਨਕਾਣਾ ਸਾਹਿਬ, ਸੁਲਤਾਨਪੁਰ ਬੇਰ ਸਾਹਿਬ, ਅੰਮ੍ਰਿਤਸਰ ਦਰਬਾਰ ਸਾਹਿਬ, ਹਜ਼ੂਰ ਸਾਹਿਬ, ਪਟਨਾ ਸਾਹਿਬ, ਦਮਦਮਾ ਸਾਹਿਬ, ਅਨੰਦਪੁਰ ਸਾਹਿਬ ਤੇ ਹੋਰ ਗੁਰੂ ਘਰ ਦੇ ਚਰਨ ਛੋਹ ਪ੍ਰਾਪਤ ਸਥਾਨਾਂ ਤੇ ਜਾਂਦੇ ਹਨ ਤਾਂ ਉੱਥੋਂ ਦੀ ਚਰਨ ਧੂੜ ਆਪਣੇ ਮਸਤਕ ਨੂੰ ਜ਼ਰੂਰ ਲਾਉਂਦੇ ਹਨ। ਕਈ ਸ਼ਰਧਾਲੂ ਤਾਂ ਇਹ ਚਰਨ ਧੂੜ ਇਕੱਠੀ ਕਰਕੇ ਆਪਣੇ ਘਰ ਵੀ ਲੈ ਆਉਂਦੇ ਹਨ। ਇਸੇ ਲਈ ਮਿੱਟੀ ਦੀ ਮਨੁੱਖ ਦੇ ਜੀਵਨ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ। ਗੁਰਪ੍ਰੀਤ ਗੁਰੀ ਇਸੇ ਮਿੱਟੀ ਵਿੱਚ ਖੇਡਦਿਆਂ ਵੱਡਾ ਹੋਇਆ। ਕਦੇ ਉਸਨੇ ਆਪਣੇ ਮਿੱਤਰਾਂ ਨਾਲ ਗੁੱਲੀ ਡੰਡਾ, ਕਦੇ ਕੋਕੋ ਕਾਂਕੜੀ, ਕਦੇ ਛੂਹਣ ਛਲੀਕਾ, ਕਦੇ ਲੁਕਣ ਮੀਟੀ ਵਰਗੀਆਂ ਖੇਡਾਂ ਖੇਡਣੀਆਂ। ਜਦੋਂ ਕਦੇ ਮੀਂਹ ਨਾ ਪੈਣਾ ਤਾਂ ਇਹਨਾਂ ਸਾਰੇ ਬੱਚਿਆਂ ਨੇ ਇਕੱਠੇ ਹੋ ਕੇ ਉੱਚੀ ਉੱਚੀ ਗਾਉਣਾ, ਕਾਲੇ ਰੋੜ ਪੀਲੇ ਰੋੜ, ਹਾਏ ਰੱਬਾ ਵੱਟਾਂ ਤੋੜ, ਰੱਬਾ ਰੱਬਾ ਮੀਂਹ ਵਰਾ, ਸਾਡੀ ਕੋਠੀ ਦਾਣੇ ਪਾ। ਫੁੱਟਬਾਲ ਖੇਡਣ ਦਾ ਵੀ ਉਹ ਬਹੁਤ ਸ਼ੌਕੀਨ ਸੀ। ਉਸਨੇ ਵੱਡੇ ਹੋ ਕੇ ਆਪਣੇ ਨਾਨਕੇ ਪਿੰਡ ਫੁੱਟਬਾਲ ਦਾ ਗਰਾਊਂਡ ਤਿਆਰ ਕਰਵਾਉਣ ਵਿੱਚ ਵੀ ਆਪਣਾ ਯੋਗਦਾਨ ਪਾਇਆ, ਜਿੱਥੇ ਹੁਣ ਹਰ ਸਾਲ ਟੂਰਨਾਮੈਂਟ ਹੁੰਦੇ ਹਨ। ਇਸ ਤਰ੍ਹਾਂ ਹੱਸਦਿਆਂ ਖੇਡਦਿਆਂ ਸ਼ਰਾਰਤਾਂ ਕਰਦਿਆਂ ਗੁਰਪ੍ਰੀਤ ਸਿੰਘ ਦੇ ਬਚਪਨ ਦੇ ਪਹਿਲੇ ਕੁਝ ਸਾਲ ਬੀਤੇ। ਬਾਕੀ ਅਗਲੇ ਅਧਿਆਇ ਵਿੱਚ। ਧੰਨਵਾਦ।